ਇਸ ਵੇਲੇ ਦੀ ਵੱਡੀ ਖਬਰ, ਕਿਸਾਨ ਅੰਦੋਲਨ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਹਾਈ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ, ਜਿੱਥੇ ਉਹਨਾਂ ਨੇ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਫਟਕਾਰ ਲਾਈ ਹੈ ਤੇ ਕਿਹਾ ਕਿ ਦੋਵੇਂ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਨਾਕਾਮ ਰਹੀ ਹੈ। ਇਸ ਤੋਂ ਇਲਾਵਾ ਕਿਸਾਨ ਆਗੂਆਂ ਦੀ ਵੀ ਝਾੜਜਮ ਕੀਤੀ ਗਈ ਹੈ, ਜਿੱਥੇ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਣਾ ਚਾਹੀਦਾ। ਉਹਨਾਂ ਦਾ ਕਹਿਣਾ ਹੈ ਕਿ ਕੌਣ ਹਥਿਆਰਾਂ ਦੇ ਨਾਲ ਲੈਸ ਹੋ ਕੇ ਸ਼ਾਂਤੀਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦਾ ਹੈ। ਇਸ ਤੋਂ ਇਲਾਵਾ ਅਦਾਲਤ ਨੇ ਹਰਿਆਣਾ ਪੁਲਿਸ ਵੱਲੋਂ ਪੇਸ਼ ਕੀਤੀਆਂ ਫੋਟੋਆਂ ਵੇਖ ਕੇ ਵੀ ਆਖਿਆ ਕਿ ਸ਼ਰਮ ਦੀ ਗੱਲ ਹੈ ਕਿ ਬੱਚਿਆਂ ਨੂੰ ਅੱਗੇ ਕੀਤਾ ਜਾ ਰਿਹਾ ਹੈ, ਬੱਚਿਆਂ ਦੀ ਆੜ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਹਥਿਆਰਾਂ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿ ਉੱਥੇ ਤੁਸੀਂ ਜੰਗ ਕਰਨ ਜਾ ਰਹੇ ਹੋ। ਤਾਂ ਅਜਿਹੀ ਟਿੱਪਣੀ ਹਾਈ ਕੋਰਟ ਦੇ ਵੱਲੋਂ ਕੀਤੀ ਗਈ ਹੈ। ਤਾਂ ਹਾਈ ਕੋਰਟ ਕਿਸਾਨ ਅੰਦੋਲਨ ਨੂੰ ਲੈ ਕੇ ਸਖਤ ਰੁਖ ਅਪਣਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਉਹਨਾਂ ਨੇ ਸਰਕਾਰ ਦੇ ਨਾਲ-ਨਾਲ ਕਿਸਾਨ ਆਗੂਆਂ ਨੂੰ ਵੀ ਸਖਤ ਲਹਿਜ਼ੇ ਦੇ ਵਿੱਚ ਉਹਨਾਂ ਦੀ ਝਾੜਚਮ ਕੀਤੀ ਹੈ ਅਤੇ ਕਿਹਾ ਕਿ ਕੌਣ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦਾ ਹੈ। ਤਾਂ ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਪ੍ਰੀਤ ਮਹਿਤਾ ਜੁੜ ਚੁੱਕੇ ਨੇ। ਪ੍ਰੀਤ, ਅੱਜ ਕਿਸਾਨ ਅੰਦੋਲਨ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ, ਜਿੱਥੇ ਸਰਕਾਰ ਨੂੰ ਅਤੇ ਕਿਸਾਨ ਆਗੂਆਂ ਤੇ ਸਖਤ ਹੁੰਦੀ ਹੋਈ ਹਾਈ ਕੋਰਟ ਜਿਹੜੀ ਆ ਨਜ਼ਰ ਆਈ ਹੈ।
ਜੀ ਬਿਲਕੁਲ, ਦੇਖੋ, ਕਿਸਾਨ ਅੰਦੋਲਨ ਨੂੰ ਲੈ ਕੇ ਹਾਈ ਕੋਰਟ 'ਚ ਲਗਾਤਾਰ ਕਈ ਪਟੀਸ਼ਨਾਂ ਪੈਂਡਿੰਗ ਸੀਗੀਆਂ, ਜਨਹਿਤ ਯਾਚਿਕਾ ਦਾਇਰ ਕੀਤੀਆਂ ਗਈਆਂ ਸੀ। ਕੁਝ ਪਟੀਸ਼ਨਾਂ ਸੀਗੀਆਂ ਜਿਹੜਾ ਕਿਸਾਨ ਅੰਦੋਲਨ ਦੇ ਪੱਖ 'ਚ ਸੀਗੀਆਂ ਕਿ ਹਰਿਆਣਾ ਸਰਕਾਰ ਜਿਹੜੇ ਬੈਰੀਕੇਡਸ ਲਾ ਰਹੀ ਹੈ ਉਹ ਹਟਾ ਦਿੱਤੇ ਜਾਣ, ਕਿਉਂਕਿ ਕਿਸਾਨ ਸ਼ਾਂਤੀਪੂਰਵਕ ਪ੍ਰਦਰਸ਼ਨ ਕਰ ਰਹੇ ਨੇ। ਕੁਝ ਉਹਦੇ ਅਗੇਂਸਟ ਸੀਗੀਆਂ ਤੇ ਵਿੱਚ ਇੱਕ ਦੋ ਪਟੀਸ਼ਨ ਹੋਰ ਆਈਆਂ ਸੀਗੀਆਂ। ਤੇ ਅੱਜ ਜਦੋਂ ਪੂਰੇ ਮਾਮਲੇ ਦੀ ਹੀਅਰਿੰਗ ਹੋਈ ਤਾਂ ਹਾਈ ਕੋਰਟ ਨੇ ਸ਼ੁਭਕਰਨ ਦਾ ਵੀ ਜਿਹੜਾ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਤੇ ਹਾਈ ਕੋਰਟ ਨੇ ਇਸ ਪੂਰੇ ਮਾਮਲੇ, ਸ਼ੁਭਕਰਨ ਦੇ ਮਾਮਲੇ 'ਚ ਇੱਕ ਜੁਡੀਸ਼ੀਅਲ ਕਮਿਸ਼ਨ ਅਪਾਇੰਟ ਕਰਤਾ। ਹਾਲਾਂਕਿ ਪੰਜਾਬ ਤੇ ਹਰਿਆਣਾ ਸਰਕਾਰ ਦੋਵਾਂ ਨੂੰ ਝਾੜਾਂ ਪਾਈਆਂ ਨੇ ਕਿ ਤੁਸੀਂ ਪੂਰੇ ਇਸ਼ੂ ਨੂੰ ਸਹੀ ਤਰੀਕੇ ਨਾਲ ਟੈਕਲ ਨਹੀਂ ਕੀਤਾ, ਸੰਭਾਲਿਆ ਨਹੀਂ ਹੈ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਰਾਜਨੀਤੀ ਕਰਦੇ ਹੋਏ ਨਜ਼ਰ ਆ ਰਹੇ ਹੋ ਇਸ ਪੂਰੇ ਮਾਮਲੇ 'ਚ। ਤਾਂ ਫਿਰ ਉਸ ਤੋਂ ਬਾਅਦ ਕਿਹਾ ਕਿ ਇਸ ਸ਼ੁਭਕਰਨ ਦੀ ਜਿਹੜੀ ਮਰਡਰ ਹੋਇਆ, ਹੱਤਿਆ ਹੋਈ ਹੈ, ਉਹਦੀ ਜਾਂਚ ਹੁਣ ਇੰਡੀਪੈਂਡੈਂਟ ਆਯੋਗ ਗਠਿਤ ਕਰਤਾ। ਇੱਕ ਰਿਟਾਇਰਡ ਹਾਈ ਕੋਰਟ ਜੱਜ ਹੋਣਗੇ, ਉਹਨਾਂ ਦੀ ਅਧਿਅਕਸ਼ਤਾ 'ਚ ਇੱਕ ਕਮਿਸ਼ਨ ਹੋਏਗਾ ਤੇ ਦੋ ਅਫਸਰ ਹੋਣਗੇ, ਇੱਕ ਪੰਜਾਬ ਦਾ ਤੇ ਇੱਕ ਹਰਿਆਣਾ ਦਾ, ਏਡੀਜੀਪੀ ਲੈਵਲ ਦੇ ਅਫਸਰ ਹੋਣਗੇ ਜਿਹੜੇ ਕਿ ਇਸ ਮਾਮਲੇ ਦੀ ਜਾਂਚ ਕਰਨਗੇ। ਲੇਕਿਨ ਜਿਹੜਾ ਅੱਜ ਸਭ ਤੋਂ ਖਾਸ ਰਿਹਾ ਉਹ ਇਹ ਰਿਹਾ ਕਿ ਜਦੋਂ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਪੁੱਛਿਆ ਕਿ ਤੁਸੀਂ ਕਿਸ ਕਿਉਂ ਇੰਨਾ ਲਾਠੀਚਾਰਜ ਕਰ ਰਹੇ ਹੋ, ਕਿਸ ਤਰੀਕੇ ਨਾਲ ਗੋਲੀਆਂ ਚੱਲ ਰਹੀਆਂ ਨੇ, ਤਾਂ ਹਰਿਆਣਾ ਸਰਕਾਰ ਨੇ ਇੱਕ ਐਲਬਮ ਹਾਈ ਕੋਰਟ ਨੂੰ ਦਿਖਾਈ ਜਿਹਦੇ ਵਿੱਚ ਦੱਸਿਆ ਗਿਆ, ਦਿਖਾਇਆ ਗਿਆ ਕਿ ਕਿਸ ਤਰੀਕੇ ਨਾਲ ਕਿਸਾਨ ਉੱਥੇ ਪ੍ਰਦਰਸ਼ਨ ਜਿਹੜੇ ਕਰ ਰਹੇ ਨੇ, ਉਹ ਉਹਨਾਂ ਉਹਦੇ ਵਿੱਚ ਕਿਸ ਕਿਸ ਤਰੀਕੇ ਦੇ ਐਲੀਮੈਂਟ ਸ਼ਾਮਿਲ ਹੈਗੇ ਨੇ। ਤੇ ਜਦੋਂ ਉਹ ਸਾਰੀ ਚੀਜ਼ਾਂ ਫੋਟੋਆਂ ਹਾਈ ਕੋਰਟ ਨੇ ਦੇਖੀਆਂ ਤਾਂ ਹਾਈ ਕੋਰਟ ਦਾ ਇੱਕਦਮ ਰੁਖ ਬਦਲਿਆ ਤੇ ਹਾਈ ਕੋਰਟ ਨੇ ਕਿਹਾ ਕਿ ਇਸ ਤਰੀਕੇ ਨਾਲ ਪ੍ਰਦਰਸ਼ਨ ਨਹੀਂ ਹੋ ਸਕਦੇ, ਕਿਉਂਕਿ ਬੱਚਿਆਂ ਨੂੰ ਅੱਗੇ ਕਰਕੇ, ਮਹਿਲਾਵਾਂ ਨੂੰ ਅੱਗੇ ਕਰਕੇ ਔਰ ਤੇਜ਼ਧਾਰ ਹਥਿਆਰ, ਤਲਵਾਰ, ਗੰਡਾਸੇ ਲੈ ਕੇ ਸ਼ਾਂਤੀਪੂਰਵਕ ਪ੍ਰਦਰਸ਼ਨ ਕਿੱਦਾਂ ਹੋ ਸਕਦਾ? ਤੁਸੀਂ ਛੋਟੇ ਬੱਚੇ
ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਕਿ ਗ੍ਰਿਫਤਾਰ ਕਰ ਲਿੱਤਾ ਜਾਣਾ ਚਾਹੀਦਾ ਆਗੂਆਂ ਨੂੰ, ਚੇਨਈ ਭੇਜ ਦਿੱਤਾ ਜਾਣਾ ਚਾਹੀਦਾ ਕਿ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ।
ਦੇਖੋ, ਮੈਂ ਜੀ ਉਹੀ ਦੱਸਣਾ ਚਾਹਨਾ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਬੱਚਿਆਂ ਨੂੰ ਸਕੂਲ 'ਚ ਹੋਣਾ ਚਾਹੀਦਾ ਸੀਗਾ ਉਹ ਬੱਚਿਆਂ ਨੂੰ ਪ੍ਰਦਰਸ਼ਨ 'ਚ ਲਿਆਇਆ ਜਾ ਰਿਹਾ, ਮਹਿਲਾਵਾਂ ਨੂੰ ਪ੍ਰਦਰਸ਼ਨ 'ਚ ਲਿਆਇਆ ਜਾ ਰਿਹਾ। ਕਿਸਾਨ ਆਗੂ ਜਿਹੜੇ ਸਾਰਾ ਕੁਝ ਕਰਾ ਰਹੇ ਨੇ, ਇਹਨਾਂ ਨੂੰ ਡਿਟੇਨ ਕਰਕੇ ਚੇਨਈ ਭੇਜਿਆ ਜਾਣਾ ਚਾਹੀਦਾ।
ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪ੍ਰਦਰਸ਼ਨ ਕਿੱਦਾਂ ਹੁੰਦੇ ਨੇ, ਸ਼ਾਂਤੀਪੂਰਵਕ ਪ੍ਰਦਰਸ਼ਨ ਨਹੀਂ ਕਿਹਾ ਜਾ ਸਕਦਾ ਇਹਨੂੰ ਕਿਸੇ ਵੀ ਤਰੀਕੇ ਨਾਲ। ਹਾਲਾਂਕਿ ਇਹ ਟਿੱਪਣੀਆਂ ਸੀਗੀਆਂ, ਲੇਕਿਨ ਆਰਡਰ ਹਜੇ ਡਿਟੇਲਡ ਆਰਡਰ ਹਾਈ ਕੋਰਟ ਨੇ ਲਿਖਾਇਆ, ਲੇਕਿਨ ਇੱਕ ਚੀਜ਼ ਸਾਫ਼ ਕਰਤੀ ਹੈ ਕਿ ਕਮਿਸ਼ਨ ਅਪਾਇੰਟ ਕਰਤਾ ਸ਼ੁਭਕਰਨ ਦੇ ਮਾਮਲੇ 'ਚ, ਬਾਕੀ ਕੀ ਕੀ ਡਾਇਰੈਕਸ਼ਨਸ ਹੋਣਗੀਆਂ ਅੱਗੇ ਪੰਜਾਬ ਤੇ ਹਰਿਆਣਾ ਨੂੰ ਲੈ ਕੇ ਉਹ ਅਲੱਗ ਚੀਜ਼ ਹੈ। ਲੇਕਿਨ ਜਿਹੜਾ ਅੰਦੋਲਨ ਜਿਸ ਤਰੀਕੇ ਨਾਲ ਚੱਲ ਰਿਹਾ, ਉਸ ਅੰਦੋਲਨ ਤੇ ਹਾਈ ਕੋਰਟ ਨੇ ਅੱਜ ਬਹੁਤ ਵੱਡੇ ਸਵਾਲ ਖੜੇ ਕਰਤੇ ਔਰ ਸਾਫ਼ ਕਹਿਤਾ ਕਿ ਇਹ ਸ਼ਾਂਤੀਪੂਰਵਕ ਕਿਸੇ ਤਰੀਕੇ ਨਾਲ ਨਜ਼ਰ ਨਹੀਂ ਆ ਰਿਹਾ। ਔਰ
ਤਾਂ ਕਿਸਾਨਾਂ ਲਈ ਵੀ ਹੁਣ ਸਖਤ ਰੁਖ ਉਹਨਾਂ ਦੇ ਵੱਲੋਂ ਅਪਣਾਇਆ ਗਿਆ ਕਿ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਨਹੀਂ ਕੀਤਾ ਜਾਣਾ ਚਾਹੀਦਾ ਸੀ।
ਜੀ ਬਿਲਕੁਲ, ਜਦੋਂ ਹਾਈ ਕੋਰਟ ਨੇ ਫੋਟੋਆਂ ਦੇਖੀਆਂ ਤਾਂ ਹਾਈ ਕੋਰਟ ਨੇ ਕਿਹਾ ਕਿ ਤੁਸੀਂ ਪ੍ਰਦਰਸ਼ਨ ਕਰਨ ਨਹੀਂ ਜਾ ਰਹੇ ਲੱਗਦੇ, ਕਿਉਂਕਿ ਜਿਸ ਤਰੀਕੇ ਨਾਲ ਤੁਹਾਡੇ ਕੋਲ ਹਥਿਆਰ ਹੈਗੇ ਨੇ, ਗੰਡਾਸੇ ਹੈਗੇ, ਕਿਰਪਾਨਾਂ ਹੈਗੀਆਂ ਨੇ, ਉਹਦੇ ਨਾਲ ਲੱਗਦਾ ਹੈ ਕਿ ਤੁਸੀਂ ਕੋਈ ਲੜਾਈ ਜਾਂ ਜੰਗ ਕਰਨ ਜਾ ਰਹੇ ਹੋ, ਫਿਰ ਉਹਨੂੰ ਸ਼ਾਂਤੀਪੂਰਵਕ ਤੁਸੀਂ ਕਿਵੇਂ ਕਹਿ ਸਕਦੇ ਹੋ?
ਹੂੰ
ਇਹ ਬਹੁਤ ਸਾਰੀ ਚੀਜ਼ਾਂ ਅੱਜ ਜਦੋਂ ਹਾਈ ਕੋਰਟ ਦੀ ਤਲਖ ਟਿੱਪਣੀਆਂ ਸੀਗੀਆਂ ਤੇ ਜਿਹੜੇ ਐਡਵੋਕੇਟਸ ਜਿਹੜੇ ਕਿਸਾਨਾਂ ਦੇ ਪੱਖ ਨੂੰ ਲੈ ਕੇ ਆਏ ਸੀ, ਉਹਨਾਂ ਨੂੰ ਇੱਥੇ ਤੱਕ ਕਿਹਾ ਕਿ ਤੁਹਾਨੂੰ ਤਾਂ ਇੱਥੇ ਕੋਰਟ 'ਚ ਖੜੇ ਹੋਣ ਦਾ ਵੀ ਹੱਕ ਨਹੀਂ ਹੈਗਾ ਕਿ ਤੁਸੀਂ ਹੁਣ ਇਹ ਫੋਟੋਆਂ ਦੇਖੋ ਔਰ ਦੱਸੋ ਕਿ ਕਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇਹ ਸ਼ਾਂਤੀਪੂਰਵਕ ਪ੍ਰਦਰਸ਼ਨ ਹੈਗਾ।
ਹੂੰ
ਤੇ ਉਹ ਤੋਂ ਬਾਅਦ ਕਾਫੀ ਦੇਰ ਤੱਕ ਹਾਈ ਕੋਰਟ ਨੇ ਤਲਖ ਟਿੱਪਣੀਆਂ ਕੀਤੀਆਂ, ਸਰਕਾਰਾਂ ਨੂੰ ਵੀ ਝਾੜ ਪਾਈ ਆ, ਹਰਿਆਣਾ ਨੂੰ ਵੀ ਝਾੜ ਪਾਈ ਆ, ਕਿਉਂਕਿ ਸ਼ੁਭਕਰਨ ਦੇ ਮਾਮਲੇ 'ਚ ਸੱਤ ਦਿਨਾਂ ਤੱਕ ਤੁਸੀਂ ਐਫ ਆਈ ਆਰ ਨਹੀਂ ਦਰਜ ਕੀਤੀ। ਉਹਦੇ ਤੇ ਪੰਜਾਬ ਸਰਕਾਰ ਨੂੰ ਕਾਫੀ ਕਿਹਾ ਕਿ ਜ਼ੀਰੋ ਐਫ ਆਈ ਆਰ ਕਿਉਂ ਦਰਜ ਕੀਤੀ? ਤੁਸੀਂ ਕਹਿੰਦੇ ਹੋ ਕਿ ਜੇ ਪੰਜਾਬ 'ਚ ਜੇ ਉਹਦੀ ਬੋਡੀ ਪੰਜਾਬ 'ਚ ਮਿਲੀ ਹੈ ਤਾਂ ਜ਼ੀਰੋ ਐਫ ਆਈ ਆਰ ਦਰਜ ਕਰਨ ਦਾ ਕੋਈ ਮਤਲਬ ਨਹੀਂ ਸੀਗਾ, ਤੁਸੀਂ ਇਮੀਡੀਏਟਲੀ ਐਫ ਆਈ ਆਰ ਦਰਜ ਕਰ ਸਕਦੇ ਸੀ। ਤੇ ਹਰਿਆਣਾ ਨੂੰ ਝਾੜ ਪਾਈ ਹੈ ਕਿ ਤੁਸੀਂ ਵੀ ਇਸ ਪੂਰੇ ਮਾਮਲੇ 'ਚ ਸਾਫ਼-ਸਾਫ਼ ਸਥਿਤੀ ਸਾਹਮਣੇ ਨਹੀਂ ਰੱਖ ਰਹੇ ਹੋ। ਇਹ ਸਾਰੀ ਚੀਜ਼ਾਂ ਕਰਕੇ ਹਾਈ ਕੋਰਟ ਨੇ ਹਾਲਾਂਕਿ ਸ਼ੁਭਕਰਨ ਦੇ ਮਾਮਲੇ 'ਚ ਤਾਂ ਇਹ ਕਮਿਸ਼ਨ ਕਨਸਟੀਟਿਊਟ ਕਰਤਾ, ਲੇਕਿਨ ਬਾਕੀ ਕੀ ਡਾਇਰੈਕਸ਼ਨਸ ਹੈਗੀਆਂ ਨੇ ਉਹ ਸ਼ਾਮ ਤੱਕ ਹਾਈ ਕੋਰਟ ਦੇ ਆਰਡਰ ਤੋਂ ਕਲੀਅਰ ਹੋ ਜਾਣਗੇ। ਜੀ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਪ੍ਰੀਤ। ਤਾਂ ਵੱਡੀ ਖਬਰ ਹੈ ਜਿੱਥੇ ਕਿਸਾਨ ਅੰਦੋਲਨ ਨੂੰ ਲੈ ਕੇ ਹਾਈ ਕੋਰਟ ਜਿਹੜੀ ਹੈ ਉਹ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਈ ਕੋਰਟ ਨੇ ਸਖਤ ਟਿੱਪਣੀ ਕੀਤੀ, ਜਿੱਥੇ ਪੰਜਾਬ ਤੇ ਹਰਿਆਣਾ ਸਰਕਾਰ ਨੂੰ ਝਾੜ ਲਗਾਈ, ਉੱਥੇ ਹੀ ਕਿਸਾਨ ਆਗੂਆਂ ਨੂੰ ਵੀ ਫਟਕਾਰ ਲਗਾਉਂਦੀ ਹੋਈ ਹਾਈ ਕੋਰਟ ਨਜ਼ਰ ਆਈ, ਜਿੱਥੇ ਉਹਨਾਂ ਨੇ ਕਿਹਾ ਕਿ ਕੌਣ ਇਸ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦਾ ਹੈ? ਤੁਸੀਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਬਾਰਡਰਾਂ ਤੇ ਜਾਂਦੇ ਹੋ, ਬੱਚਿਆਂ ਨੂੰ ਅੱਗੇ ਕਰਦੇ ਹੋ, ਤਾਂ ਇਸ ਨੂੰ ਤੁਸੀਂ ਸ਼ਾਂਤੀਮਈ ਤਰੀਕੇ ਦਾ ਪ੍ਰਦਰਸ਼ਨ ਕਿਵੇਂ ਕਹਿ ਸਕਦੇ ਹੋ? ਤਾਂ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਤਰੀਕੇ ਦੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਕੇ ਚੇਨਈ ਭੇਜ ਦਿੱਤਾ ਜਾਵੇ।